ਸਵਾਗਤ ਹੈ ਦੋਸਤੋ ਪ੍ਰੋਗਰਾਮ Khabar point ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਦੇਸ਼ ਦੁਨੀਆ ਤੇ ਤਮਾਮ ਪੰਜਾਬ ਦੀਆਂ ਖਬਰਾਂ ਦੇ ਉੱਤੇ ਆਪਾਂ ਝਾਤ ਪਾਵਾਂਗੇ। ਸਭ ਤੋਂ ਪਹਿਲਾਂ ਗੱਲ ਕਰੀਏ ਪੰਜਾਬ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਜੋ ਖਬਰਾਂ ਇਸ ਸਮੇਂ ਆ ਰਹੀਆਂ ਨੇ ਆਪਣੇ ਕੋਲ। ਇੱਕ ਤਾਂ ਇਹ ਕਿ ਜ਼ਮੀਨ ਦਾ ਸੌਦਾ ਕਰਨ ਗਏ ਸੀ ਨੌਜਵਾਨ, ਉਹਨਾਂ ਤੋਂ ਇਕਹੱਤਰ ਲੱਖ ਰੁਪਏ ਦੀ ਲੁੱਟ ਹੋਈ ਹੈ ਜੀ। ਇਹ ਰਾਜਧਾਨੀ ਜੈਪੁਰ ਦੇ ਮੋਹਾਣਾ ਇਲਾਕੇ ਵਿੱਚ ਖਬਰ ਹੈ, ਨੈਸ਼ਨਲ ਖਬਰ ਹੈ ਪੰਜਾਬ ਤੋਂ ਬਾਹਰ ਦੀ। ਮੰਗਲਵਾਰ ਸ਼ਾਮ ਨੂੰ ਬਦਮਾਸ਼ਾਂ ਨੇ ਇੱਕ ਵਿਅਕਤੀ ਅਤੇ ਉਹਦੇ ਦੋ ਸਾਥੀਆਂ ਨੂੰ ਦੇ ਉੱਤੇ ਹਮਲਾ ਕਰਕੇ ਇਕਹੱਤਰ ਲੱਖ ਰੁਪਏ ਲੁੱਟੇ ਨੇ ਜੀ। ਜਾਣਕਾਰੀ ਮਿਲੀ ਹੈ ਕਿ ਇਹ ਨੌਜਵਾਨ ਜ਼ਮੀਨ ਦਾ ਸੌਦਾ ਕਰਨ ਲਈ ਜੈਪੁਰ ਆਇਆ ਸੀ। ਜਦੋਂ ਸੌਦਾ ਨਹੀਂ ਹੋਇਆ ਤਾਂ ਪੈਸੇ ਵਾਪਸ ਲੈ ਕੇ ਜਾ ਰਿਹਾ ਸੀ। ਉਸ ਸਮੇਂ ਕਾਲੇ ਰੰਗ ਦੇ ਜਿਹੜੇ ਸਕਾਰਪੀਓ ਦੇ ਵਿੱਚ ਚਾਰ ਪੰਜ ਬਦਮਾਸ਼ ਸੀ, ਉਹਦੀ ਕਾਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਸਾਰੀ ਨਕਦੀ ਵਗੈਰਾ ਲੁੱਟ ਕੇ ਲੈ ਗਏ। ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਇਹ ਵਾਪਰ ਰਹੀਆਂ ਹੈਗੀਆਂ ਨੇ ਮੁਲਕ ਭਰ ਦੇ ਵਿੱਚ, ਜੋ ਕਿ ਇਹ ਕੋਈ ਇੱਕ ਸਹੀ ਸ਼ਗਨ ਨਹੀਂ ਹੁੰਦਾ ਕਿ ਇੱਕ ਚੰਗੀ ਸਰਕਾਰ ਦਾ, ਪ੍ਰਸ਼ਾਸਨ ਦਾ। ਕਿਉਂਕਿ ਰਾਜਸਥਾਨ ਦੇ ਵਿੱਚ ਜਦੋਂ BJP ਆਈ ਸੀ ਤੇ ਇਹਦਾ ਇਹੀ ਕਹਿਣਾ ਸੀ ਕਿ ਅਸੀਂ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਾਂਗੇ। ਹੁਣ ਅਮਨ ਕਾਨੂੰਨ ਦੀ ਸਥਿਤੀ ਕਿੰਨੀ ਕੁ ਬਣੀ ਹੋਈ ਹੈ ਇਹ ਤੁਹਾਡੇ ਸਾਹਮਣੇ ਹੀ ਹੈਗਾ। ਦੂਜੇ ਪਾਸੇ ਪੰਜਾਬ ਸਰਕਾਰ ਦੇ ਸਣੇ ਪੰਜਾਬ ਸਰਕਾਰ ਨੇ ਸਣੇ ਕਪੂਰਥਲਾ ਦੇ ਡੀਸੀ ਨੂੰ ਜਿਹੜਾ ਨੋਟਿਸ ਜਾਰੀ ਕੀਤਾ ਹਾਈ ਕੋਰਟ ਵੱਲੋਂ, ਇਹ ਨੋਟਿਸ ਹੈ ਕੀ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਕਿ ਦਰਅਸਲ ਹੜ੍ਹ ਹੜ੍ਹ ਕੰਟਰੋਲ ਦੇ ਲਈ ਜੋ ਮੌਜੂਦ ਕੈਚਮੈਂਟ ਜ਼ਮੀਨ ਹੈ ਉਹਨੂੰ ਵੇਚਣ ਦੇ ਤੇ ਨਿਰਮਾਣ ਕਰਨ ਦੇ ਨਾਲ ਪੰਦਰਾਂ ਪਿੰਡਾਂ ਦੇ ਲੋਕਾਂ ਦਾ ਜੀਵਨ ਪ੍ਰਭਾਵਿਤ ਹੋਏਗਾ, ਸੰਕਟ ਵਿੱਚ ਪੈ ਸਕਦਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਦੇ ਮੁਤਲਕ ਇਸ ਮਾਮਲੇ ਨੂੰ ਗੰਭੀਰਤਾ ਨਾਲ ਦੇਖਦੇ ਹੋਏ ਪੰਜਾਬ ਸਰਕਾਰ, ਡੀਸੀ ਤੇ ਹੋਰਨਾਂ ਧਿਰਾਂ ਨੂੰ ਜਿਹੜਾ ਨੋਟਿਸ ਜਾਰੀ ਕੀਤਾ ਤੇ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਨੇ ਜੀ। ਇਹਦੇ ਵਿੱਚ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿੱਚ ਮੌਜੂਦ ਰਣਧੀਰ ਸਿੰਘ ਵਾਸੀ ਬਖਸ਼ੀਸ਼ ਸਿੰਘ ਨੇ ਵਕੀਲ ਜਿਹੜੇ ਵਿਵੇਕ ਸਲਾਥੀਆ ਦੇ ਰਾਹੀਂ ਪਟੀਸ਼ਨ ਦਾਖਲ ਕੀਤੀ ਹੋਈ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਦਰਾਂ ਜੋ ਪਿੰਡਾਂ ਦੇ ਲੋਕਾਂ ਦੇ ਜੀਵਨ ਨੂੰ ਬਚਾਉਣ ਦੇ ਲਈ ਗੁਹਾਰ ਲਗਾਈ ਹੈ। ਪਟੀਸ਼ਨ ਦੇ ਵਿੱਚ ਦੱਸਿਆ ਗਿਆ ਕਿ ਡਿੰਗਾਪੁਰ ਪੁਲ ਦੇ ਕੋਲ ਪੰਤਾਲੀ ਕਨਾਲ ਤੇ ਚਾਰ ਮਰਲਾ ਜ਼ਮੀਨ ਹੈ ਜੋ ਮਾਲ ਰਿਕਾਰਡ ਵਿੱਚ ਪਸ਼ੂਆਂ ਦੀ ਮੰਡੀ ਵਜੋਂ ਦਰਜ ਹੈ। ਇਹ ਜ਼ਮੀਨ ਨੂੰ ਪ੍ਰਭਾਵਸ਼ਾਲੀ ਤੇ ਸਿਆਸੀ ਰਸੂਖ ਵਾਲੇ ਲੋਕਾਂ ਦੇ ਜ਼ਰੀਏ ਵੇਚ ਦਿੱਤਾ ਗਿਆ। ਫਿਲਹਾਲ ਵਿੱਤ ਤੇ ਹੋਰਨਾਂ ਵਿਭਾਗਾਂ ਦੇ ਅਧਿਕਾਰੀਆਂ ਨੇ ਵੀ ਅਜਿਹਾ ਹੋਣ ਦਿੱਤਾ ਹੈਗਾ। ਪਟੀਸ਼ਨਕਰਤਾ ਨੇ ਦੱਸਿਆ ਕਿ ਇਸ ਜਗ੍ਹਾ ਦੇ ਉੱਤੋਂ ਕਾਲੀ ਵੇਈਂ ਲੰਘਦੀ ਹੈ। ਹੜ੍ਹਾਂ ਜਾਂ ਬਰਸਾਤ ਦੇ ਵਿੱਚ ਇਹ ਕੈਚਮੈਂਟ ਏਰੀਆ ਪਾਣੀ ਦਾ ਰਸਤਾ ਦਿੰਦਾ ਤੇ ਹੁਣ ਇਹ ਕੈਚਮੈਂਟ ਏਰੀਆ ਦੇ ਵਿੱਚ ਵੱਡੇ ਪੱਧਰ ਉੱਤੇ ਨਿਰਮਾਣ ਕੀਤਾ ਜਾ ਰਿਹਾ। ਅਜਿਹੇ ਵੇਈਂ ਦੇ ਵਿੱਚ ਪਾਣੀ ਵਾਧੇ ਹੀ ਸਿੱਧੇ ਤੌਰ ਉੱਤੇ ਪੰਦਰਾਂ ਪਿੰਡ ਪ੍ਰਭਾਵਿਤ ਹੁੰਦੇ ਨੇ। ਪਟੀਸ਼ਨ ਕਰਤੇ ਨੇ ਹਾਈ ਕੋਰਟ ਨੂੰ ਅਪੀਲ ਕੀਤੀ ਹੈ ਕਿ ਜਗ੍ਹਾ ਦੇ ਉੱਤੇ ਨਿਰਮਾਣ ਰੁਕਵਾਇਆ ਜਾਵੇ ਤੇ ਇਸ ਨਿਰਮਾਣ ਦੇ ਅਤੇ ਜ਼ਮੀਨ ਦੀ ਜਿਹੜੀ ਵਿਕਰੀ ਲਈ ਜ਼ਿੰਮੇਵਾਰ ਅਧਿਕਾਰੀ ਹੈ ਉਹਨਾਂ ਦੀ ਪਛਾਣ ਕੀਤੀ ਜਾਵੇ। ਇੱਕ ਮਾਮਲਾ ਹੈ ਜੀ। ਦੂਜੇ ਪਾਸੇ ਸਿਆਸੀ ਖੇਮੇ ਵਿੱਚੋਂ ਗੱਲ ਕਰੀਏ ਤਾਂ ਕਨਸੋਆਂ ਆ ਰਹੀਆਂ ਨੇ, ਇਹ ਸੱਚ ਕਿੰਨਾ ਕੁ ਪਤਾ ਨਹੀਂ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜੀਆਂ ਸਰਗਰਮੀਆਂ ਤੇਜ਼ ਹੋਈਆਂ, ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਵੀ ਜ਼ੋਰ ਲਾ ਰਹੀਆਂ ਨੇ। ਹੁਣ ਕੁਝ ਇੱਕ ਦੋ ਮੀਡੀਆ ਗਰੁੱਪ ਖਬਰ ਦੇ ਚਲਾ ਰਹੇ ਨੇ ਕਿ ਸਿੱਧੇ ਸਿੱਧੂ ਮੂਸੇਵਾਲਾ ਦਾ ਪਿਤਾ ਜੋ ਬਲਕੌਰ ਸਿੰਘ ਸਿੱਧੂ ਆ, ਉਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਸਕਦਾ ਹੈ। ਬਲਕੌਰ ਸਿੰਘ ਦੇ ਚੋਣ ਮੈਦਾਨ ਵਿੱਚ ਆਉਣ ਤੋਂ ਬਾਅਦ ਕਹਿੰਦੇ ਕਿ ਸਮੀਕਰਨ ਬਦਲ ਜਾਣਗੇ। ਦੂਜੇ ਪਾਸੇ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਮੈਦਾਨ ਵਿੱਚ ਹੈ। ਇੱਧਰ ਕਾਂਗਰਸ ਨੇ ਜੀਤ ਮਹਿੰਦਰ ਸਿੱਧੂ ਨੂੰ ਟਿਕਟ ਦਿੱਤੀ ਹੈ। ਆਮ ਆਦਮੀ ਪਾਰਟੀ ਨੇ ਬਠਿੰਡੇ ਤੋਂ ਗੁਰਮੀਤ ਖੁੱਡੀਆਂ ਨੂੰ ਟਿਕਟ ਦਿੱਤੀ ਹੋਈ ਹੈ। ਜੇਕਰ ਇਸ ਹਾਲਤ ਵਿੱਚ ਬਲਕੌਰ ਸਿੰਘ ਆਉਂਦੇ ਨੇ ਤਾਂ ਮਾਮਲਾ ਦਿਲਚਸਪ ਕਹਿੰਦੇ ਬਣੂਗਾ, ਪਰ ਉਧਰੋਂ ਅਸੀਂ ਆਪਣੇ ਸੋਰਸ ਰਾਹੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਇਹ ਕਿ ਹਾਲੇ ਤੱਕ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਕਿ ਉਹ ਚੋਣ ਲੜਨਗੇ। ਇੱਕ ਉਹਨਾਂ ਦੇ ਬਹੁਤ ਕਰੀਬੀ ਬੰਦੇ ਨੇ ਦੱਸਿਆ ਕਿ ਜੇ ਉਹਨਾਂ ਨੇ ਚੋਣ ਲੜਨੀ ਹੁੰਦੀ ਤਾਂ ਕਾਂਗਰਸ ਪਾਰਟੀ ਦੀ ਟਿਕਟ ਤੋਂ ਲੜਦੇ, ਕਿਉਂਕਿ ਲੇਕਿਨ ਉਹਨਾਂ ਨੇ ਆਪਣੀ ਇੱਛਾ ਕੋਈ ਜ਼ਾਹਰ ਨਹੀਂ ਸੀ ਕੀਤੀ। ਸੋ ਇਸ ਕਰਕੇ ਕਹਾਣੀ ਹੁਣ ਇਹ ਹੈਗੀ ਆ ਕਿ ਚੋਣਾਂ ਦੇ ਮੌਸਮ ਵਿੱਚ ਕਈ ਸਾਰੀਆਂ ਖਬਰਾਂ ਪਲਾਂਟ ਵੀ ਹੁੰਦੀਆਂ ਨੇ ਦੋਸਤੋ, ਵੀ ਇਹ ਖਬਰ ਕਿੰਨਾ ਪਲਾਂਟ ਕੀਤੀ ਗਈ ਆ, ਕੀ ਇਹਦੇ ਵਿੱਚ ਕੋਈ ਸੱਚਾਈ ਹੈਗੀ ਆ, ਇਹ ਤਮਾਮ ਜਿਹੜੀਆਂ ਚੀਜ਼ਾਂ ਹੁਣ ਆਉਂਦੇ ਦਿਨਾਂ ਦੇ ਵਿੱਚ ਅੱਗੇ ਜਾ ਕੇ ਪਤਾ ਹੋਣਗੀਆਂ, ਲੱਗਣਗੀਆਂ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਐਸਓਆਈ ਦੇ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਤੇ ਓਐਸਆਈ ਦੇ ਪ੍ਰਧਾਨ ਜਿਹੜਾ ਹੈਗਾ ਐਸਓਆਈ ਦੇ ਪ੍ਰਧਾਨ ਰਣਵੀਰ ਢਿੱਲੋਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਐਸਓਆਈ ਦੇ ਜਥੇਬੰਦਕ ਢਾਂਚੇ ਦਾ ਐਲਾਨ ਕੀਤਾ। ਦਫ਼ਤਰ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਕੋਆਰਡੀਨੇਟਰ ਗੁਰਪ੍ਰੀਤ ਰਾਜੂ ਖੰਨਾ ਤੇ ਪ੍ਰਧਾਨ ਰਣਬੀਰ ਢਿੱਲੋਂ ਨੇ ਦੱਸਿਆ ਕਿ ਅੱਜ ਦੇ ਜਥੇਬੰਦਕ ਢਾਂਚੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਮਿਹਨਤ ਕਰ ਰਹੇ ਨੌਜਵਾਨਾਂ ਨੂੰ ਸ਼ਾਮਲ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚ ਪੰਜ ਜ਼ੋਨਾਂ ਵਿੱਚ ਵੰਡਿਆ ਗਿਆ ਪੰਜਾਬ ਨੂੰ। ਮਾਲਵੇ ਦਾ ਵੱਡਾ ਇਲਾ ਵੱਡਾ ਇਲਾਵਾ ਹੋਣ ਤੋਂ ਕਰਕੇ ਇਲਾਕਾ ਹੋਣ ਦੇ ਕਰਕੇ ਇਹਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ, ਜਿਨ੍ਹਾਂ ਦੇ ਵਿੱਚ ਜ਼ੋਨ ਵਾਈਸ ਪ੍ਰਧਾਨ ਬਣਾਇਆ ਗਿਆ। ਮਾਲਵਾ ਇੱਕ ਜ਼ੋਨ ਦੇ ਪ੍ਰਧਾਨ ਜਸ਼ਨਦੀਪ ਔਲਖ ਨੂੰ ਬਣਾਇਆ ਗਿਆ। ਇਹਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ ਸ਼ਾਮਲ ਨੇ। ਮਾਲਵਾ ਜ਼ੋਨ ਦੋ ਦੇ ਵਿੱਚ ਮਨਪ੍ਰੀਤ ਮੰਨੂ ਨੂੰ ਬਣਾਇਆ ਗਿਆ। ਇਹਦੇ ਨਾਲ ਹੀ ਜ਼ਿਲ੍ਹਾ ਮੋਗਾ, ਲੁਧਿਆਣਾ, ਜਗਰਾਉਂ ਸ਼ਾਮਲ ਕੀਤੇ ਗਏ ਨੇ। ਮਲੇਰਕੋਟਲਾ ਸ਼ਾਮਲ ਕੀਤਾ ਗਿਆ, ਪੁਲਿਸ ਜ਼ਿਲ੍ਹਾ ਖੰਨਾ ਸ਼ਾਮਲ ਕੀਤਾ ਗਿਆ। ਇਸੇ ਤਰ੍ਹਾਂ ਮਾਲਵਾ ਤਿੰਨ, ਇਹਦੇ ਵਿੱਚ ਗੁਰਕੀਰਤ ਸਿੰਘ ਪਨਾਗ ਨੂੰ ਬਣਾਇਆ ਗਿਆ, ਜਿਹਦੇ ਵਿੱਚ ਜ਼ਿਲ੍ਹਾ ਮੋਹਾਲੀ, ਫਤਿਹਗੜ੍ਹ, ਪਟਿਆਲਾ, ਸੰਗਰੂਰ ਅਤੇ ਬਰਨਾਲਾ ਸ਼ਾਮਲ ਨੇ। ਮਾਝਾ ਜ਼ੋਨ ਦੇ ਵਿੱਚ ਅਮਨਪ੍ਰੀਤ ਹੈਰੀ ਨੂੰ ਬਣਾਇਆ ਗਿਆ। ਦੁਆਬਾ ਜ਼ੋਨ ਦੇ ਵਿੱਚ ਸੁਖਜਿੰਦਰ ਸਿੰਘ ਔਜਲਾ ਨੂੰ ਬਣਾਇਆ ਗਿਆ। ਚੰਡੀਗੜ੍ਹ ਯੂਟੀ ਜ਼ੋਨ ਹੈ, ਉਹਦੇ ਵਿੱਚ ਪ੍ਰਧਾਨ ਹਰਮਨਦੀਪ ਸਿੰਘ ਰੰਧਾਵਾ ਨੂੰ ਬਣਾਇਆ ਗਿਆ। ਸੋ ਬਠਿੰਡਾ ਸ਼ਹਿਰੀ ਦੇ ਵਿੱਚ ਐਸਓਆਈ ਪ੍ਰਧਾਨ ਡਾਇਮੰਡ ਖੰਨਾ ਨੂੰ ਬਣਾਇਆ ਗਿਆ। ਇਸੇ ਤਰ੍ਹਾਂ ਹੀ ਬੀਬਾ ਜੋ ਸ੍ਰਿਸ਼ਟੀ ਜੈਨ ਕਨਵੀਨਰ ਕਰਨਵੀਰ ਤੇ ਹਰਸ਼ਦੀਪ ਨੂੰ ਵੀ ਇਹਨਾਂ ਨੇ ਨਿਯੁਕਤ ਕੀਤਾ। ਇਹ ਮਤਲਬ ਪੂਰੀ ਸੂਚੀ ਹੈ। ਇਹਦਾ ਮਤਲਬ ਕੀ ਹੈ ਕਿ ਆਪਾਂ ਨੂੰ ਪਤਾ ਵੀ ਅਕਾਲੀ ਦਲ ਜਦੋਂ ਸੱਤਾ ਦੇ ਵਿੱਚ ਹੁੰਦਾ ਸੀ, S O I student wing ਬਦਨਾਮ ਸੀ, ਦੱਸਿਆ ਜਾ ਰਿਹਾ ਸੀ ਵੀ ਇਹ ਗੁੰਡਾਗਰਦੀ ਲਈ ਬਦਨਾਮ ਆ, ਇਹ ਸਟੂਡੈਂਟ ਪੋਲਿਟਿਕਸ ਆਪਣੀ ਕਰਨ ਦੀ ਜਗ੍ਹਾ ਆਪਣੀ ਜਿਹੜੀ ਮੋਬਿਲਾਈਜ਼ ਕਰਦਾ ਸੀ, ਉੱਥੇ ਸਟੂਡੈਂਟ ਦੇ ਵਿੱਚ ਇਹਦੀ ਆਪਣੀ ਜਿਹੜੀ ਹੈਗੀ ਪੈਂਠ ਵੀ ਸੀ। ਨਾਲ ਹੀ ਜਿਹੜਾ ਸਾਰੇ ਅਕਾਲੀ ਦਲ ਦੇ ਜਿਹੜੇ ਲੋਕਲ ਲੈਵਲ ਤੋਂ ਨੌਜਵਾਨਾਂ ਨੂੰ ਪ੍ਰਭਾਵਿਤ ਕਰਨਾ, ਕੁਝ ਦਾ ਇਹ ਕਹਿਣਾ ਵੀ ਅਕਾਲੀ ਦਲ ਨੇ ਐਸ ਓ ਆਈ ਦੇ ਰਾਹੀਂ ਗੈਂਗਸਟਰਾਂ ਦੀ ਜਿਹੜੀ ਐਂਟਰੀ ਵੀ ਹੋਈ ਹੈ, ਕਈ ਤਰ੍ਹਾਂ ਦੇ ਮਤਲਬ ਦੋਸ਼ ਲੱਗਦੇ ਰਹੇ ਨੇ। ਹੁਣ ਜਦੋਂ ਅਕਾਲੀ ਦਲ ਦੁਬਾਰੇ ਇਹਨੂੰ ਤਕੜਾ ਕਰਨ ਲੱਗਿਆ ਐਸ ਓ ਆਈ ਨੂੰ, ਇਹਦਾ ਮਤਲਬ ਅਕਾਲੀ ਦਲ ਹੁਣ ਆਪਣੀ ਦੁਬਾਰੇ ਜੋ ਖੁੱਸੀ ਹੋਈ ਤਾਕਤ ਹੈ ਉਹਨੂੰ ਦੁਬਾਰੇ ਲਿਆਉਣ ਦੇ ਲਈ ਹੱਥ ਪੱਲੇ ਮਾਰ ਰਿਹਾ। ਉਹਨੂੰ ਪਤਾ ਵੀ ਇਹਦੀ ਜਿਹੜੀ ਜੜ ਹੈ ਜਾਂ ਇਹਦਾ ਜਿਹੜਾ ਮੁੱਢ, ਇਹਦਾ ਮੁੱਢ ਬੰਨਿਆ ਜਾਵੇ, ਉਹ ਸ਼ੁਰੂਆਤ ਜਿਹੜੀ ਹੈਗੀ ਆ ਸਟੂਡੈਂਟਾਂ ਤੋਂ, ਨੌਜਵਾਨਾਂ ਤੋਂ ਕੀਤੀ ਜਾਵੇ। ਇਸੇ ਕਰਕੇ ਉਹ ਐਸ ਓ ਆਈ ਦੇ ਜਿਹੜੇ ਜਥੇਬੰਦਕ ਢਾਂਚੇ ਦਾ ਐਲਾਨ ਕਰੇਗਾ, ਜਿਹਦੇ ਰਾਹੀਂ ਕਿ ਉਹ ਉਸ ਬਹਾਨੇ ਨੌਜਵਾਨਾਂ ਨੂੰ ਜਥੇਬੰਦ ਕੀਤਾ ਜਾ ਸਕੇ ਤੇ ਇਹਦੇ ਨਾਲ ਹੀ ਜਿਹੜਾ ਹੈਗਾ ਨੌਜਵਾਨ ਜੁੜਨ ਉਹਨਾਂ ਦੇ ਨਾਲ। ਹੁਣ ਉਹ ਕਿੰਨੇ ਕਾਮਯਾਬ ਹੁੰਦੇ ਆ ਇਹ ਤਾਂ ਆਉਂਦੇ ਦਿਨਾਂ 'ਚ ਪਤਾ ਲੱਗੇਗਾ। ਇੱਧਰ ਸੁਪਰੀਮ ਕੋਰਟ ਨੇ ਰਾਮਦੇਵ ਨੂੰ ਝਾੜ ਮਾਰੀ ਹੈ ਕਿ ਨਿੱਜੀ ਜੋ ਤੁਹਾਡੇ ਵਰਤੋਂ ਵਾਲੀਆਂ ਵਸਤਾਂ ਬਾਰੇ ਜਿਹੜੇ ਇਸ਼ਤਿਹਾਰਾਂ ਤੇ ਸੁਪਰੀਮ ਕੋਰਟ ਸਖਤ ਹੋਇਆ। ਪਤੰਜਲੀ ਦੇ ਉੱਤੇ ਜਿਹੜਾ ਵਧਾਇਆ ਸੁਣਵਾਈ ਦਾ ਘੇਰਾ, ਸਿਖਰਲੀ ਅਦਾਲਤ ਵੱਲੋਂ ਤਿੰਨ ਕੈਬਨਿਟ ਕੇਂਦਰੀ ਮੰਤਰੀਆਂ ਤੋਂ ਵੀ ਜਵਾਬ ਤਲਬੀ ਕੀਤੀ ਗਈ ਹੈ। ਪਤੰਜਲੀ ਆਯੁਰਵੇਦ ਵੱਲੋਂ ਅਖਬਾਰਾਂ ਦੇ ਵਿੱਚ ਪ੍ਰਕਾਸ਼ਿਤ ਜਨਤਕ ਮਾਫੀ ਦੇ ਦਿਨਾਂ ਦੇ ਰਿਕਾਰਡ ਲੈਣ ਦੀ ਵੀ ਹਦਾਇਤ ਜਾਰੀ ਕੀਤੀ ਹੈ। ਸੋ ਜੀ ਇਹਦੇ ਨਾਲ ਹੀ ਅਗਲੀ ਗੱਲ ਕਰੀਏ ਤਾਂ ਨਰਿੰਦਰ ਮੋਦੀ ਇੱਕ ਤੋਂ ਬਾਅਦ ਇੱਕ ਝੂਠ ਬੋਲ ਰਹੇ ਨੇ। ਹੁਣ ਰਾਜਸਥਾਨ ਦੀ ਇੱਕ ਹੋਰ ਜਗ੍ਹਾ ਦੇ ਵਿੱਚ ਵੀ ਉਹਨਾਂ ਨੇ ਇਹੀ ਗੱਲ ਆਖੀ ਹੈ ਕਿ ਜੀ ਕਾਂਗਰਸ ਪਾਰਟੀ ਤੁਹਾਡੇ ਜੇ ਦੋ ਘਰ ਨੇ, ਇੱਕ ਪਿੰਡ 'ਚ ਇੱਕ ਸ਼ਹਿਰ 'ਚ ਹੈ, ਉਹ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਘਰ ਖੋਹ ਕੇ, ਇੱਕ ਘਰ ਖੋਹ ਕੇ ਹੋਰ ਲੋਕਾਂ ਨੂੰ ਵੰਡ ਦੂਗੀ। ਹੁਣ ਇੱਥੇ ਮੁਸਲਮਾਨ ਨਹੀਂ ਕਿਹਾ ਹੈਗਾ, ਪਰ ਚੋਣ ਮੈਨੀਫੈਸਟੋ ਕਾਂਗਰਸ ਦਾ ਇਹੋ ਜਿਹਾ ਕੁਛ ਨਹੀਂ ਕਹਿੰਦਾ ਹੈਗਾ। ਨਾਲ ਹੀ ਇੱਕ ਹੋਰ ਗੱਲ ਛੱਡ ਦਿੱਤੀ ਕਿ ਜੀ ਦਲਿਤਾਂ ਦਾ ਰਾਖਵਾਂਕਰਨ ਖਤਮ ਕਰਕੇ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ। ਇਹ ਵੀ ਸਿਰੇ ਤੋਂ ਗਲਤ ਹੈ, ਕਿਉਂਕਿ ਰਾਖਵਾਂਕਰਨ ਦਾ BJP ਵਿਰੋਧ ਕਰਦੀ ਰਹੀ ਹੈ, ਫਿਰ ਬਾਅਦ ਵਿੱਚ ਉਹਨੇ ਵਿਰੋਧ ਕਰਨਾ ਛੱਡਤਾ ਜਦੋਂ ਲੱਗਿਆ ਕਿ ਵਿਰੋਧ ਹੋਣ ਦਾ। ਹੁਣ ਇੱਥੇ ਜਿਹੜਾ ਹੈਗਾ ਉਹ ਇੱਕ ਸਮਾਜ ਨੂੰ ਵੰਡਣ ਵਾਲਾ ਜਿਹੜਾ ਹੈਗਾ ਬਿਆਨ ਦੇ ਰਿਹਾ ਹੈਗਾ ਨਰਿੰਦਰ ਮੋਦੀ। ਸੋ ਕਹਾਣੀ ਹੁਣ ਇਹੀ ਹੈ ਕਿ ਅਸਲੀ ਟੁਕੜੇ ਟੁਕੜੇ ਗੈਂਗ ਕੌਣ ਹੈ? ਹੁਣ ਸਵਾਲ ਇਹ ਹੈ ਕਿ ਟੁਕੜੇ ਟੁਕੜੇ ਗੈਂਗ ਤਾਂ ਉਹੀ ਹੋ ਗਿਆ ਨਾ ਜਿਹੜਾ ਵੰਡਦਾ ਹੈਗਾ ਸਮਾਜ ਨੂੰ। ਸੋ ਸਮਾਜ ਨੂੰ ਵੰਡਣ ਵਾਲਾ ਹੀ ਅਸਲੀ ਟੁਕੜੇ ਟੁਕੜੇ ਗੈਂਗ ਆ। ਉਹ ਟੁਕੜੇ ਟੁਕੜੇ ਗੈਂਗ, ਇਹਦਾ ਮਤਲਬ BJP ਹੈ ਤੇ ਉਹਦਾ ਸਰਬਰਾਹ ਜੋ ਹੈ ਉਹ ਨਰਿੰਦਰ ਮੋਦੀ ਹੈ। ਤੇ ਇਹ ਕਹਾਣੀ ਤਾਂ ਹੁਣ ਇੱਧਰ ਨੂੰ ਦੋਸਤੋ ਜਾਂਦੀ ਪਈ ਹੈਗੀ ਆ। ਇੱਧਰ ਕਾਂਗਰਸ ਪਾਰਟੀ ਜਿਹੜੀ ਹੈ ਤੀਜੀ ਉਮੀਦਵਾਰਾਂ ਦੀ ਸੂਚੀ ਜਾਰੀ ਕਰਨ ਤੇ ਲੱਗੀ ਹੋਈ ਆ। ਕਾਂਗਰਸ ਪਾਰਟੀ ਹੁਣ ਪੰਜਾਬ ਦੇ ਉਮੀਦਵਾਰਾਂ ਦੇ ਤੀਜੇ ਗੇੜ ਦੀ ਸੂਚੀ ਨੂੰ ਅੰਤਮ ਛੂਹਾਂ ਦੇਣ ਲੱਗੀ ਹੈ। ਇਹਦੇ ਵਿੱਚ ਜਿਨ੍ਹਾਂ ਵਿੱਚ ਹਾਲੇ ਕੁਝ ਪੇਸ ਪੇਚ ਫਸੇ ਹੋਏ ਨੇ, ਅੱਠ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ, ਪੰਜ ਉਮੀਦਵਾਰ ਪੰਜਾਬ ਦੇ ਵਿੱਚੋਂ ਰਹਿੰਦੇ ਨੇ। ਤੇ ਦੱਸਿਆ ਜਾ ਰਿਹਾ ਕਿ ਚਰਚਾ ਇਹ ਹੋ ਰਹੀ ਹੈਗੀ ਹੈ ਕਿ ਕਾਂਗਰਸ ਦੀ ਸਕਰੀਨਿੰਗ ਕਮੇਟੀ ਵੱਲੋਂ ਹਲਕੇ ਹਰੇਕ ਹਲਕੇ ਤੋਂ ਚਾਰ ਚਾਰ ਉਮੀਦਵਾਰਾਂ ਦਾ ਪੈਨਲ ਮੰਗਿਆ ਗਿਆ। ਸੂਤਰ ਦੱਸਦੇ ਨੇ ਕਿ ਕੇਂਦਰੀ ਕਮੇਟੀ ਨੇ ਬਕਾਇਆ ਪਏ ਪੰਜ ਹਲਕਿਆਂ ਵਿੱਚ ਚਾਰ ਚਾਰ ਦੀ ਥਾਂ ਦੋ ਦੋ ਉਮੀਦਵਾਰਾਂ ਦੀ ਸੂਚੀ ਮੰਗੀ ਹੈ। ਸੋ ਰਾਣਾ ਗੁਰਜੀਤ ਜਾਂ ਉਹਨਾਂ ਦੇ ਲੜਕੇ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਹਲਕਾ ਖਡੂਰ ਸਾਹਿਬ ਜਾਂ ਅਨੰਦਪੁਰ ਸਾਹਿਬ ਤੋਂ ਟਿਕਟ ਮਿਲਣੀ ਤੈਅ ਆ। ਰਾਣਾ ਗੁਰਜੀਤ ਆਪਣੇ ਲੜਕੇ ਨੂੰ ਉਮੀਦਵਾਰ ਬਣਾਉਣ ਦੇ ਚਾਹਵਾਨ ਨੇ। ਦੇਖਣਾ ਹੋਏਗਾ ਕਿ ਕੇਂਦਰੀ ਚੋਣ ਕਮੇਟੀ ਕੀ ਫੈਸਲਾ ਲੈਂਦੀ ਆ। ਰਾਣਾ ਗੁਰਜੀਤ ਅਨੰਦਪੁਰ ਸਾਹਿਬ ਵਿੱਚ ਜ਼ਿਆਦਾ ਦਿਲਚਸਪੀ ਲੈ ਰਹੇ ਨੇ। ਜੇ ਉਹਨਾਂ ਦੇ ਜਿਹੜੇ ਵਿਧਾਇਕ ਨੇ ਲੜਕੇ ਨੂੰ ਟਿਕਟ ਮਿਲਦੀ ਹੈ ਤਾਂ ਰਾਣਾ ਇੰਦਰ ਪ੍ਰਤਾਪ ਨੂੰ ਪਹਿਲਾਂ ਆਪਣੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੀ ਹੋਈ ਸੀਟ ਹੈ, ਉਹ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣਾ ਪਏਗਾ। ਇਹਦੇ ਨਾਲ ਹੀ ਅਨੰਦਪੁਰ ਸਾਹਿਬ ਹਲਕੇ ਤੋਂ ਹੁਣ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਉਹਨਾਂ ਦੀ ਵੀ ਤਕੜੇ ਦਾਅਵੇਦਾਰ ਬਣ ਚੁੱਕੇ ਹੈਗੇ ਨੇ। ਉਹਨਾਂ ਜਿਨ੍ਹਾਂ ਦੇ ਵਿੱਚੋਂ ਜਿੱਥੋਂ ਸਾਬਕਾ ਸਪੀਕਰ ਰਾਣਾ ਕੇਪੀ ਵੀ ਕਤਾਰ ਵਿੱਚ ਆ ਰਹੇ ਨੇ। ਤੇ ਇਧਰ ਦੱਸਿਆ ਜਾ ਰਿਹਾ ਕਿ ਲੁਧਿਆਣੇ ਹਲਕੇ ਤੋਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਵਿਧਾਇਕ ਜਿਹੜੇ ਸੰਜੇ ਤਲਵਾੜ ਦਾਅਵੇਦਾਰ ਨੇ। ਗੁਰਦਾਸਪੁਰ ਤੋਂ ਵਿੱਚੋਂ ਬਰਿੰਦਰਜੀਤ ਬਰਮਿੰਦਰਜੀਤ ਭਾੜਾ ਤੇ ਤ੍ਰਿਪਤ ਰਜਿੰਦਰ ਬਾਜਵਾ ਦੇ ਵੀ ਦਾਅਵੇਦਾਰੀ ਦੀ ਗੱਲ ਸਾਹਮਣੇ ਆ ਰਹੀ ਹੈ। ਸੋ ਹੁਣ ਦੇਖਣਾ ਹੋਏਗਾ ਕਿ ਇਹ ਸਾਰੇ ਮਾਹੌਲ ਦੇ ਵਿੱਚ ਟਿਕਟ ਜਿਹੜੀ ਕਿਹਨੂੰ ਮਿਲਦੀ ਆ। ਹੁਣ ਇੱਕ ਖਾਸ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਚੱਲੇ ਹਾਂ ਦੋਸਤੋ। ਲੋਕ ਸਭਾ ਚੋਣਾਂ ਦੇ ਵਿੱਚ ਬਿਰਲੇ ਹੀ ਉਮੀਦਵਾਰ ਹੁੰਦੇ ਨੇ ਜਿਨ੍ਹਾਂ ਨੇ ਬਿਨਾਂ ਜਿੱਤੇ ਹੋਏ ਆਪਣੀ ਜਿਹੜੀ ਹੈਗੀ ਹੈ ਟਿਕਟ ਜਿਹੜੀ ਹੈਗੀ ਹੈ ਬਿਨਾਂ ਜਿੱਤੇ ਹੋਏ, ਜਿਹਨੂੰ ਕਹਿੰਦੇ ਨੇ ਆਪਾਂ ਚੋਣ ਬਿਨਾਂ ਮੁਕਾਬਲਾ ਚੋਣ ਜਿੱਤ ਲਈ ਹੁੰਦੀ ਹੈ। ਇਹਦੇ ਵਿੱਚ ਜਿਵੇਂ ਆ ਸੂਰਤ ਵਾਲੀ ਸੀਟ ਦਾ ਚਰਚਾ ਹੁੰਦਾ, ਹਾਲਾਂਕਿ ਸੂਰਤ ਵਾਲੀ ਸੀਟ ਤੇ ਸਵਾਲ ਕਈ ਖੜੇ ਹੋ ਰਹੇ ਨੇ ਵੀ ਜਿੱਤੇ ਹੋਏ ਉਮੀਦਵਾਰਾਂ ਤੋਂ ਮੁਕਰਾਇਆ ਕਿਵੇਂ ਗਿਆ। ਇਹਦੇ ਵਿੱਚ ਹੁਣ ਅਜਿਹੇ ਨਿਰਵਿਰੋਧ ਕਿੰਨੇ ਚੁਣੇ ਗਏ ਨੇ, ਉਹਨਾਂ ਬਾਰੇ ਜਿਹੜਾ ਗੱਲ ਕਰਨੀ ਬਹੁਤ ਜ਼ਰੂਰੀ ਹੈ। ਪੰਜਾਬ ਦੇ ਵਿੱਚ ਸਥਾਨਕ ਚੋਣਾਂ ਵਿੱਚ ਵਿਰੋਧੀ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਾਣ ਦਾ ਸਿਲਸਿਲਾ ਵੀ ਪਹਿਲਾਂ ਭਖਦਾ ਰਿਹਾ। ਵਿਧਾਨ ਸਭਾ ਲੋਕ ਸਭਾ ਚੋਣਾਂ ਵਿੱਚ ਅਜਿਹਾ ਘੱਟ ਵਾਪਰਦਾ। ਸੂਰਤ ਵਿੱਚ ਜੋ ਕੁਝ ਹੋਇਆ ਉਹ ਚਰਚਾ ਵਿਸ਼ਾ, ਇਹਦੇ ਬਹਾਨੇ ਹੀ ਆਪਾਂ ਗੱਲ ਕਰ ਲਈਏ ਕਿ ਰਾਜਨੀਤਿਕ ਸ਼ਾਸਤਰੀ ਕੀ ਕਹਿੰਦੇ ਨੇ। ਜਗਰੂਪ ਸਿੰਘ ਸੇਖੋਂ ਨੇ ਪੰਜਾਬ ਦੇ ਰਾਜਨੀਤਿਕ ਸ਼ਾਸਤਰੀ, ਉਹਨਾਂ ਦਾ ਕਹਿਣਾ ਕਿ ਕੇਂਦਰੀ ਹਕੂਮਤ ਨੇ ਹੁਣ ਤੱਕ ਵਿਰੋਧੀ ਆਗੂਆਂ ਦੇ ਖਿਲਾਫ ਸੰਘੀ ਏਜੰਸੀਆਂ ਦੀ ਵਰਤੋਂ ਕੀਤੀ ਆ। ਜੇਕਰ ਸੰਘੀ ਏਜੰਸੀਆਂ ਦੀ ਵਰਤੋਂ ਹੁਣ ਵਿਰੋਧੀ ਉਮੀਦਵਾਰਾਂ ਦੇ ਖਿਲਾਫ ਸ਼ੁਰੂ ਹੋ ਗਈ ਹੈ ਤਾਂ ਇਹ ਘਾਤਕ ਵਰਤਾਰਾ। ਆਖਰੀ ਵਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਕਨੌਜ ਦੀ ਜਿਮਨੀ ਚੋਣ ਦੇ ਵਿੱਚ ਡਿੰਪਲ ਯਾਦਵ ਬਿਨਾਂ ਮੁਕਾਬਲਾ ਜੇਤੂ ਰਹੇ ਹੋਈ ਸੀ। ਉਸ ਵੇਲੇ ਅਖਿਲੇਸ਼ ਯਾਦਵ ਦੇ ਮੁੱਖ ਮੰਤਰੀ ਬਣਨ ਦੇ ਮਗਰੋਂ ਇਹ ਸੀਟ ਖਾਲੀ ਹੋਈ ਸੀ। ਸੋ ਨਗਰ ਇਸ ਸ਼੍ਰੀਨਗਰ ਤੋਂ ਫਾਰੂਕ ਅਬਦੁੱਲਾ ਨੇ ਉੱਨੀ ਸੌ ਅੱਸੀ ਦੇ ਵਿੱਚ ਬਿਨਾਂ ਮੁਕਾਬਲਾ ਜੇਤੂ ਹੋਏ ਸੀ। ਚੋਣਾਂ ਤੋਂ ਪਹਿਲਾਂ ਹੀ ਜਿਹੜਾ ਇਹ ਉਮੀਦਵਾਰ ਜਿੱਤ ਹਾਸਲ ਕਰ ਲੈਂਦੇ ਨੇ। ਵੇਰਵਿਆਂ ਦੇ ਅਨੁਸਾਰ ਦੇਸ਼ ਦੇ ਵਿੱਚ ਉੱਨੀ ਸੌ ਬਵੰਜਾ ਦੀਆਂ ਲੋਕ ਸਭਾ ਚੋਣਾਂ ਤੋਂ ਹੁਣ ਤੱਕ ਪੈਂਤੀ ਉਮੀਦਵਾਰ ਅਜਿਹੇ ਨੇ ਜਿਹੜੇ ਨਿਰਵਿਰੋਧ ਚੁਣੇ ਗਏ ਨੇ। ਇਸੇ ਤਰ੍ਹਾਂ ਸੂਬਾਈ ਅਸੈਂਬਲੀਆਂ ਦੀ ਗੱਲ ਕਰੀਏ ਤਾਂ ਦੋ ਸੌ ਅਠਾਨਵੇਂ ਉਮੀਦਵਾਰ ਬਿਨਾਂ ਮੁਕਾਬਲਾ ਜੇਤੂ ਚੁਣੇ ਗਏ ਨੇ। ਪੰਜਾਬ ਵਿੱਚ ਹੁਣ ਤੱਕ ਪੰਜ ਵਿਧਾਇਕ ਬਿਨਾਂ ਮੁਕਾਬਲਾ ਚੁਣੇ ਗਏ ਨੇ, ਜਿਨ੍ਹਾਂ ਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਸਮਾਣਾ ਤੋਂ ਕੈਪਟਨ ਅਮਰਿੰਦਰ ਸਿੰਘ ਨਿਰਵਿਰੋਧ ਚੁਣੇ ਗਏ ਸੀ। ਰਾਜਸਥਾਨ ਦੇ ਵਿੱਚ ਉੱਨੀ ਸੌ ਬਵੰਜਾ ਤੋਂ ਹੁਣ ਤੱਕ ਛੇ ਉਮੀਦਵਾਰ ਵਿਧਾਨ ਸਭਾ ਦੇ ਚੁਣੇ ਗਏ ਨੇ। ਸਭ ਤੋਂ ਵੱਧ ਨਾਗਾਲੈਂਡ ਅਸੈਂਬਲੀ ਵਿੱਚ ਸਤੱਤਰ ਉਮੀਦਵਾਰ ਨਿਰਵਿਰੋਧ ਚੁਣੇ ਗਏ ਨੇ ਜੀ। ਹਰਿਆਣਾ ਵਿਧਾਨ ਸਭਾ ਵਿੱਚ ਕੋਈ ਵੀ ਨਿਰਵਿਰੋਧ ਉਮੀਦਵਾਰ ਨਹੀਂ ਚੁਣਿਆ ਗਿਆ। ਨਾਰਥ ਈਸਟ ਦੇ ਵਿੱਚ ਕਰੀਬ ਸੌ ਉਮੀਦਵਾਰ ਬਿਨਾਂ ਮੁਕਾਬਲਾ ਚੁਣੇ ਗਏ ਨੇ। ਲੋਕ ਸਭਾ ਚੋਣਾਂ ਦੇ ਵਿੱਚ ਸਾਲ ਬਵੰਜਾ ਦੇ ਵਿੱਚ ਜ਼ਿਆਦਾ ਕਾਂਗਰਸੀ ਉਮੀਦਵਾਰ ਹੀ ਜਿਹੜਾ ਹੈਗਾ ਬਿਨਾਂ ਮੁਕਾਬਲਾ ਚੁਣੇ ਗਏ ਸੀ। ਸ਼੍ਰੀਨਗਰ ਤੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਮੁਹੰਮਦ ਸ਼ਫੀ ਭੱਟ ਬਿਨਾਂ ਮੁਕਾਬਲਾ ਚੁਣੇ ਗਏ ਆ। ਸਾਲ ਉੱਨੀ ਸੌ ਬਾਹਠ ਦੇ ਵਿੱਚ ਟੀ ਟੀ ਕ੍ਰਿਸ਼ਨਾ ਮਾਚੀ ਨਿਰਵਿਰੋਧ ਚੁਣੇ ਗਏ ਸੀ। ਕ੍ਰਿਸ਼ਨਾ ਮਾਚੀ ਸਾਲ ਉੱਨੀ ਸੌ ਛਪੰਜਾ ਅਠਵੰਜਾ ਦੇ ਵਿੱਚ ਅਤੇ ਚੌਂਹਠ ਛਿਆਹਠ ਦੇ ਵਿੱਚ ਭਾਰਤ ਦੇ ਵਿੱਤ ਮੰਤਰੀ ਰਹੇ ਨੇ। ਮਹਾਰਾਸ਼ਟਰ ਦੇ ਮੁੱਖ ਮੰਤਰੀ ਰਹੇ ਵਾਈ ਬੀ ਚੌਹਾਨ ਉੱਨੀ ਸੌ ਬਾਹਠ ਦੇ ਵਿੱਚ ਨਾਸਿਕ ਤੋਂ ਜਿਮਨੀ ਚੋਣ ਬਿਨਾਂ ਮੁਕਾਬਲਾ ਚੁਣੇ ਗਏ ਸੀ। ਲੋਕ ਸਭਾ ਸਪੀਕਰ ਰਹੇ ਕੇਂਦਰੀ ਮੰਤਰੀ ਪੀ ਐਮ ਸੈਯਦ ਨੇ ਉੱਨੀ ਸੌ ਇਕਹੱਤਰ ਵਿੱਚ ਲੋਕ ਸਭਾ ਚੋਣ ਬਿਨਾਂ ਮੁਕਾਬਲਾ ਜਿੱਤੀ ਆ। ਸਤੱਤਰ ਤੋਂ ਲੈ ਕੇ ਚਾਰ ਤੱਕ ਬਿਨਾਂ ਕਿਸੇ ਹਾਰ ਤੋਂ ਲਕਸ਼ਦੀਪ ਤੋਂ ਲਗਾਤਾਰ ਚੋਣ ਜਿੱਤਦੇ ਰਹੇ ਨੇ। ਤੇ ਦੱਸਿਆ ਇਹ ਜਾ ਰਿਹਾ ਕਿ ਸੂਬਿਆਂ ਦੇ ਵਿੱਚ ਵਿਧਾਨ ਸਭਾ ਵਿੱਚ ਵੀ ਅਜਿਹਾ ਰੁਝਾਨ ਦੇਖਣ ਨੂੰ ਮਿਲਦਾ ਰਿਹਾ। ਆਂਧਰਾ ਪ੍ਰਦੇਸ਼ ਦੀ ਗੱਲ ਕਰੀਏ, ਆਂਧਰਾ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਚੌਂਤੀ ਵਿਧਾਇਕ ਬਿਨਾਂ ਮੁਕਾਬਲਾ ਚੁਣੇ ਗਏ ਨੇ। ਯੂਪੀ ਦੇ ਵਿੱਚ ਛੇ ਉਮੀਦਵਾਰ ਹੁਣ ਤੱਕ ਬਿਨਾਂ ਮੁਕਾਬਲਾ ਚੁਣੇ ਗਏ ਨੇ। ਕਹਿਣ ਦਾ ਮਤਲਬ ਇਹ ਪੂਰਾ ਰੁਝਾਨ ਹੈ। ਲੇਕਿਨ ਜਿਹੜਾ ਸੂਰਤ ਵਾਲੀ ਸੀਟ ਉੱਤੇ ਹੋਇਆ ਉਹਦੇ ਵਿੱਚ ਵੱਖਰਾਪਣ ਇਹ ਸੀਗਾ ਦੋਸਤੋ ਕਿ ਸੂਰਤ ਵਾਲੀ ਸੀਟ ਦੇ ਉੱਪਰ ਕੈਂਡੀਡੇਟ ਜਿਵੇਂ ਪਿੱਛੇ ਹਟੇ ਜਾਂ ਹਟਵਾਏ ਗਏ, ਉਹ ਸਾਰੀ ਪ੍ਰਕਿਰਿਆ ਇੱਕ ਬੜੀ ਸ਼ੱਕੀ ਪ੍ਰਕਿਰਿਆ ਸੀ। ਸੋ ਇਹ ਕੁਝ ਗੱਲਾਂ ਸੀ ਦੋਸਤੋ ਇਸ ਦਿਲਚਸਪ ਸਿਆਸੀ ਅਖਾੜੇ ਦੇ ਵਿੱਚੋਂ, ਤੇ ਆਉਂਦੇ ਦਿਨਾਂ ਦੇ ਵਿੱਚ ਕੱਲ੍ਹ ਨੂੰ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ ਕੁਝ ਖਾਸ ਰਿਪੋਰਟ ਲੈ ਕੇ, ਖਾਸ ਖਬਰਾਂ ਲੈ ਕੇ, ਉਹਨਾਂ ਦੇ ਉੱਤੇ ਸਾਡੀ ਟੀਕਾ ਟਿੱਪਣੀ ਲੈ ਕੇ। ਸੋ ਤਦ ਤੱਕ ਲਈ ਇਜਾਜ਼ਤ ਦਿਓ। ਸ਼ੁਕਰੀਆ ਦੋਸਤੋ, ਮਿਹਰਬਾਨੀ।